ਭਾਜੀ ਆ ਜਾਓ ਇੱਧਰ।
ਮੈਨੂੰ ਪਤਾ ਕਬਜ਼ੇ ਵਾਲਾ ਚੱਕਰ ਆ ਗਿਆ, ਹੋ ਗਈ ਗੱਲ ਬਾਈ ਨਾਲ, ਹੋ ਗਈ ਬਾਈ ਨਾਲ ਗੱਲ ਹੋ ਗਈ।
ਵਾਏ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਚਲੋ ਅੱਗੇ ਅੱਗੇ ਚੱਲ ਚਲੋ, ਉਧਰ ਲੈ ਚਲੋ। ਸੰਜੇ ਜੀ ਪ੍ਰਧਾਨ ਜੀ, ਸੰਜੇ ਪ੍ਰਧਾਨ ਜੀ ਕਿੱਧਰ ਗਏ ਨੇ? ਪ੍ਰਧਾਨ ਸੰਜੇ ਕਿੱਧਰ ਗਿਆ?
ਉਹ ਅੱਗੇ ਚਲੇ ਗਿਆ ਜੀ।
ਬੁਲਾਓ ਜਰਾ।
ਸਿਮਰਨਜੀਤ ਸਿੰਘ ਬੈਂਸ, ਸਿਮਰਨਜੀਤ ਸਿੰਘ ਬੈਂਸ।
ਪ੍ਰਧਾਨ ਜੀ ਆ ਜਾਓ।
RAJA WARRING, RAJA WARRING ਜੀ।
ਬੈਂਸ ਤੇਰੀ ਸੋਚ ਤੇ
ਦਰਬਾਰ ਸਾਹਿਬ ਆਇਓ।
ਰਾਜਾ ਪ੍ਰਧਾਨ ਜੀ।
RAJA WARRING, ਸੰਜੇ ਤਲਵਾਰ, ਸਿਮਰਨ ਸਿੰਘ ਬੈਂਸ। ਸਿਮਰਨਜੀਤ ਸਿੰਘ ਬੈਂਸ ਜਿੰਦਾਬਾਦ, RAJA WARRING ਜਿੰਦਾਬਾਦ। ਸਰ ਦਿਓ ਮਾਰੀ ਸਾਈਡ ਦੇ ਜੀ। ਸਰ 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 ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ।
ਦੇਖੋ ਭਾਜੀ, ਉਹ ਆ ਜਾ ਰਜਿੰਦਰ ਵੀਰ। ਉਹ ਬੜੇ ਸਾਹਿਬ, ਹਨੇਰਾ ਪੈ ਰਿਹਾ, ਟਾਈਮ
ਬਹੁਤ ਲੇਟ ਕਰਾਤਾ ਅੱਜ, ਪੰਜ ਵਜੇ ਦਾ ਟਾਈਮ ਸੀ।
ਇੱਕ ਮਿੰਟ ਸਰ, ਇਹ ਇੱਕ ਮਿੰਟ ਮਾੜਾ ਗੋਲਡੀ ਨਾਲ ਹੋਈ, ਗੋਲਡੀ ਗੋਲਡੀ ਦੋ ਮਿੰਟ ਨਾਲ ਬੜੇ ਸਾਹਿਬ, ਦੋ ਮਿੰਟ। ਇੱਕ ਚਲੋ ਆ ਜਾਓ, ਆ ਜਾਓ।
ਟੀਕਾ ਤੁਹਾਨੂੰ ਭਰ ਕੇ
ਬਹੁਤ ਵਧੀਆ ਜੀ। ਹੋਰ ਵੀ ਪਾ ਸਕਦੇ ਆਪਾਂ।
ਪਹਿਲਾਂ ਨਮਸਤੇ।
ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਮਣੀ ਹੱਥ ਚੱਕੀ, ਹੱਥ ਹੱਥ।
ਥੋੜਾ ਮਾੜਾ ਰਸਤਾ ਦੇ ਦਿਓ, ਸਾਈਡ ਦੇ ਦਿਓ, ਸੈਂਟਰ ਦੇ ਲਓ ਮਾੜਾ ਜਿਹਾ, ਮਾੜਾ ਖੁੱਲੋ ਸਹੀ ਤਾਂ ਫੋਟੋ ਆਏਗੀ।
ਸੈਂਟਰ ਤੋਂ ਜਗ੍ਹਾ ਕਰ।
ਭਾਜੀ ਪਿੱਛੇ ਨੂੰ ਆ ਜਾਓ।
ਪ੍ਰਧਾਨ ਜੀ, ਮਾੜਾ ਖੁੱਲੋ।
ਐ ਕਰਕੇ ਖੁੱਲੋ ਮਾੜਾ ਜਿਹਾ, ਇੱਧਰ ਨੂੰ ਖੁੱਲੋ ਤੁਸੀਂ।
ਮਾੜਾ ਖੁੱਲੋ।
ਖੁੱਲੋ, ਇੱਧਰ ਨੂੰ ਖੁੱਲੋ ਮਾੜਾ ਜਿਹਾ, ਖੁੱਲੋ ਮਾੜਾ ਜਿਹਾ ਜੀ। ਇੱਧਰ ਆਓ, ਖੋਲਿਓ
ਭਾਈ, ਮਾੜਾ ਖੋਲੋ, ਖੋਲੋ ਜਰਾ।
ਉਹ ਖੁੱਲੋ ਮਾੜਾ ਜਿਹਾ ਪ੍ਰਧਾਨ ਜੀ, ਖੁੱਲੋ, ਉਧਰ ਨੂੰ ਆਓ।
ਉਹ ਬਾਈ ਜੀ, ਇੱਕ ਮਿੰਟ।
ਪਿੱਛੇ ਆ ਜਾਓ ਭਾਈ, ਪਿੱਛੇ।
ਉਧਰ ਨੂੰ ਆਓ ਪਹਿਲਾਂ ਮਾੜਾ ਮਾੜਾ ਜਿਹਾ।
ਖੁੱਲੋ।
ਉਧਰ ਆਓ, ਖੁੱਲੋ।
ਉਹ ਖੋਲ ਜਾਓ, ਖੋਲ ਜਾਓ ਯਾਰ, ਖੋਲ ਜਾਓ ਥੋੜਾ, ਖੋਲ ਜਾਓ, ਖੋਲ ਜਾਓ, ਖੋਲ ਜਾਓ।
ਭਾਜੀ, ਪਿੱਛੇ ਆ ਜਾਓ।
ਖੋਲ ਜਾਓ, ਖੋਲ ਜਾਓ। ਹੋਰ ਕੀ ਆ?
ਖੋਖਰ ਸਾਹਿਬ ਇੱਧਰ ਆਵੋ ਸਾਹਮਣੇ।
ਦੇਖਿਓ ਬਾਈ। ਹੋ ਜਾਓ, ਹੋ ਜਾਓ, ਹੋ ਜਾਓ।
ਇੱਧਰ ਵੀ ਹੋ ਭੈਣ ਜੀ, ਮਾੜਾ ਜਿਹਾ ਉਧਰ ਪਿੱਛੇ ਹੋ ਜਾਓ। ਭਾਜੀ ਖੋਲ ਜਾਓ, ਖੋਲ ਜਾਓ ਭਾਜੀ, ਮਾੜੇ ਮਾੜੇ ਪਿੱਛੇ ਨੂੰ।
ਪਿੱਛੋਂ ਜਗ੍ਹਾ ਬਣਾ ਲਓ ਜੀ।
ਬੀਬੀ ਜੀ।
ਪਿੱਛੇ ਹੋ ਜਾਓ ਪਲੀਜ਼, ਤੁਸੀਂ ਵੀ ਪਿੱਛੇ ਹੋ ਜਾਓ।
ਉਹ ਆਊਗੀ ਜੀ ਫੋਟੋ, ਤਾਂ ਹੀ ਕਹਿੰਦਾ।
ਦੇਖੋ ਜਗਸੀਰ ਬਾਈ, ਮਾੜਾ ਪਿੱਛੇ ਹੋ ਜਾਓ।
ਆਜੋ ਆਜੋ, ਉਹਨਾਂ ਨੂੰ ਚੱਕ ਲੈਣਾ ਫਿਰ।
ਕਰੋ ਕਰੋ ਰਾਜਾ ਜੀ।
ਬੈਂਸ ਸਾਹਿਬ, ਬੈਂਸ ਸਾਹਿਬ।
ਕਰੋ।
ਸਿੰਘ ਸਾਹਿਬ, ਕਰੋ ਜੀ।
RAJA WARRING।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, RAJA WARRING ਜਿੰਦਾਬਾਦ, ਸਰਦਾਰ ਸਿਮਰਜੀਤ ਸਿੰਘ ਬੈਂਸ ਜਿੰਦਾਬਾਦ, ਸੰਜੇ ਤਲਵਾਰ ਜਿੰਦਾਬਾਦ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਰਜਿੰਦਰ।
ਦੋ ਕੁ ਮਿੰਟ ਲਾਉਣੇ ਆ। ਸਭ ਤੋਂ ਪਹਿਲਾਂ ਮੈਂ ਸਤਿਕਾਰਯੋਗ ਸਾਰੇ ਭੈਣ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਦੋਨੋਂ ਹੱਥ ਜੋੜ ਕੇ ਧੰਨਵਾਦ।
ਮਾੜਾ ਮੋਬਾਈਲ ਪਿੱਛੇ ਕਰ।
ਵਿਸ਼ੇਸ਼ ਧੰਨਵਾਦ Punjab ਕਾਂਗਰਸ ਦੇ ਪ੍ਰਧਾਨ, ਛੋਟੇ ਵੀਰ, ਲੁਧਿਆਣੇ ਦੇ ਪਾਰਲੀਮੈਂਟ ਮੈਂਬਰ ਸਰਦਾਰ Amarinder Singh Raja Warring ਸਾਹਿਬ ਦਾ, ਸਤਿਕਾਰਯੋਗ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਛੋਟੇ ਵੀਰ ਸੰਜੇ ਤਲਵਾੜ ਜੀ ਦਾ, ਜਿਨ੍ਹਾਂ ਨੇ ਉਹ ਪਿਰਤ ਪਾਈ ਆ ਜਿਹੜੀ ਪਿਛੋਕੜ ਦੇ ਪੰਦਰਾਂ ਸਾਲ ਆਪਾਂ ਸਾਰੇ ਚਸ਼ਮਦੀਦ ਗਵਾਹ ਆ।
ਕੋਈ ਨੀ ਬਾਈ, ਤੇ ਲਾਈ ਮੈਂ ਕਰ ਦਈਏ।
ਬਿਟਰ ਐਕਸਪੈਰੀਮੈਂਟ ਐਮਪੀ ਦੇ ਕੰਮਕਾਜ ਨੂੰ ਲੈ ਕੇ ਸਾਰਿਆਂ ਦਾ ਕੜਵਾ ਤਜਰਬਾ ਸੀਗਾ ਕਿ ਐਮਪੀ ਜਿੱਤਿਆ, ਗੁਰਰ ਹੋ ਗਿਆ, ਮੁੜ ਕੇ ਨਹੀਂ ਵੜਿਆ। ਬਾਹਰ RAJA WARRING ਲੋਕ ਸਭਾ ਦੇ ਅੰਦਰ ਬੱਬਰ ਸ਼ੇਰ ਬਣ ਕੇ ਗਰਜਦਾ, ਲੋਕ ਸਭਾ ਦੇ ਬਾਹਰ Punjab ਦੇ ਕਿਸੇ ਜ਼ਿਲ੍ਹੇ ਦੇ ਵਿੱਚ ਕਿਸੇ ਨਾਲ ਨਾਇਨਸਾਫੀ ਤੇ ਧੱਕੇਸ਼ਾਹੀ RAJA WARRING।
ਬੈਂਸਾ ਦਾ ਪੇਜ ਤੇ ਜਾਓ।
ਲੁਧਿਆਣਾ ਤਾਂ ਤੁਸੀਂ ਡਿਊਟੀ ਲਾਈ, ਬਹੁਤ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾ ਕੇ ਜਿਤਾਇਆ, ਤੇ ਅੱਜ ਦੁੱਗਰੀ ਅਰਬਨ ਅਸਟੇਟ ਦੇ ਪੰਜ ਪਾਰਕਾਂ ਦੇ ਅੰਦਰ ਓਪਨ ਜਿਮ।
ਛੇਵਾਂ ਹੈਗਾ ਬਸੰਤ ਪਾਰਕ, ਲੋਕਾਂ ਦੀ ਡਿਮਾਂਡ ਸੀਗੀ, ਤੋਂ ਐਮਪੀ ਦੀ ਡਿਊਟੀ ਬਾਖੂਬੀ ਨਿਭਾ ਕੇ ਦੱਸਿਆ ਵੀ ਭਾਈ ਐਮਪੀ ਲੋਕ ਸਭਾ ਵੀ ਚਲਾਊਗਾ, ਐਮਪੀ Punjab ਵੀ ਚਲਾਊਗਾ ਤੇ ਐਮਪੀ ਆਪਣਾ ਲੋਕ ਸਭਾ ਹਲਕਾ ਵੀ ਚਲਾਊਗਾ। ਮੇਰੇ ਕੋਲੇ ਵੜਿੰਗ ਸਾਹਿਬ ਇੰਨੇ ਲੋਕ ਆਉਂਦੇ ਆ ਵੀ ਅਸੀਂ ਐਮਪੀ ਸਾਹਿਬ ਨੂੰ ਕਾਲ ਕੀਤਾ, ਸਾਡਾ ਕਾਲ ਅਟੈਂਡ ਕਰਕੇ ਕੰਮ ਕੀਤਾ। Just like councillor, just like sarpanch, ਇਹ ਇੱਕ ਉਦਾਹਰਨ ਆ। ਸੋ ਸਾਡੀਆਂ ਸਾਰਿਆਂ ਦੀਆਂ ਸ਼ੁਭ ਕਾਮਨਾਵਾਂ, ਬਾਬੇ ਦੇ ਚਰਨਾਂ 'ਚ ਅਰਦਾਸ ਬੇਨਤੀ ਕਿ ਤੁਸੀਂ ਇਸੇ ਤਰੀਕੇ ਆਵਾਮ ਤੇ ਸੰਗਤ ਦੀ ਸੇਵਾ ਕਰਦੇ ਰਹੋ। ਸੋ ਮੈਂ ਸੰਜੇ ਤਲਵਾੜ ਜੀ ਨੂੰ ਤਾਂ ਪ੍ਰਧਾਨ ਸਾਹਿਬ ਨੂੰ ਕਹੂੰਗਾ ਵੀ ਦੋ ਸ਼ਬਦ ਮੈਂ ਆਪਣੀਆਂ ਸਤਿਕਾਰਯੋਗ ਸਾਰੀਆਂ ਭੈਣਾਂ ਦਾ, ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਇੱਥੇ ਆਉਣ ਲਈ ਧੰਨਵਾਦ। ਤਾਂ ਵੜਿੰਗ ਸਾਹਿਬ ਨੂੰ ਕਹੂੰਗਾ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ, ਮੇਰਾ ਥੋੜਾ ਨਾ ਵੋਕਲ ਕਾਰਡ ਥੋੜਾ ਚਾਰ ਦਿਨਾਂ ਦਾ ਥੋੜਾ ਘੱਟ ਗਿਆ, ਤੁਹਾਡਾ ਸਾਰੀ ਸਾਧ ਸੰਗਤ ਦਾ, ਸਾਰੇ ਆਤਮ ਨਗਰ ਦੇ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਬਣਾਇਆ ਕਿ ਮੈਂ ਅੱਜ ਇੱਥੇ ਕਿਸੇ ਚੀਜ਼ ਦਾ ਉਦਘਾਟਨ ਕਰ ਸਕਾਂ। ਸਭ ਤੋਂ ਪਹਿਲਾਂ ਸਾਰੀ ਸਾਧ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਆ ਵਾਹਿਗੁਰੂ।
ਬਹੁਤ ਹੀ ਸਤਿਕਾਰਯੋਗ ਸਿਮਰਜੀਤ ਸਿੰਘ ਬੈਂਸ ਸਾਹਿਬ ਤੇ ਉਹਨਾਂ ਦੇ ਸਤਿਕਾਰਯੋਗ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਤਲਵਾਰ ਸਾਹਿਬ, ਕਾਂਗਰਸ ਮਹਿਲਾ ਕਾਂਗਰਸ ਕੌਂਸਲਰ ਸਾਥੀ ਸਾਰੇ, ਇਹ ਜਿਹੜਾ ਸਾਰੀ ਪਰਉਪਕਾਰ ਹੈ, ਇਹ ਤੁਹਾਡਾ ਮੇਰੇ ਤੇ ਪਰਉਪਕਾਰ ਪਰਉਪਕਾਰ ਉਪਕਾਰ ਹੈ।
ਤੁਸੀਂ ਮੈਮੋਰੰਡਮ ਦੇਣਾ ਪਾਰਕ ਕਮੇਟੀ। ਪਾਸੇ ਹੋ ਕੇ ਗੱਲ ਕਰਾਂਗੇ, ਪਾਸੇ ਹੋ ਕੇ ਗੱਲ ਕਰਾਂਗੇ।
ਇਹ ਕੋਈ ਮੇਰਾ ਨਹੀਂ ਗਾ ਪੁੰਨ, ਇਹ ਸਭ ਤੁਹਾਡਾ ਹੀ ਦਿੱਤਾ ਵੀ। ਬੈਂਸ ਸਾਹਿਬ ਨੇ ਬਹੁਤ ਜ਼ਿਆਦਾ ਪ੍ਰਸ਼ੰਸਾ ਕਰਨੀ, ਮੈਂ ਇਸ ਕਾਬਿਲ ਨਹੀਂ, ਮੇਰੇ ਵੱਡੇ ਭਰਾ ਹੈ। ਮੈਂ ਇੱਕ ਬੇਨਤੀ ਤੁਹਾਨੂੰ ਕਰਨੀ ਚਾਹੁੰਦਾ ਕਿ ਡੋਲਿਆ ਨਾ ਕਰੋ, ਇੱਧਰ ਉੱਧਰ ਨਾ ਵੇਖਿਆ ਕਰੋ ਵੀ ਜੇ ਆਹ ਹੋ ਗਿਆ ਤਾਂ ਕੀ ਹੋ ਜਾਊਗਾ। ਇੱਥੇ ਕੁਝ ਨਹੀਂ ਹੋਣਾ। ਸਿਮਰਜੀਤ ਸਿੰਘ ਬੈਂਸ ਨੇ ਤੁਹਾਡਾ ਝੰਡਾ ਚੱਕ ਕੇ ਤੇ ਕਾਂਗਰਸ ਦਾ ਝੰਡਾ ਆਤਮ ਨਗਰ ਤੇ ਬੁਲੰਦ ਕਰਨਾ। ਇੱਕ ਹਲਕਾ ਹੈ, ਛੇਆਂ ਹਲਕਿਆਂ ਦੇ ਵਿੱਚੋਂ ਸਾਰਿਆਂ ਨੇ ਵੋਟਾਂ ਬਹੁਤ ਪਾਈਆਂ। ਸੰਜੇ ਨੇ ਬਹੁਤ ਜ਼ੋਰ ਲਾਇਆ, ਡਾਬਰ ਸਾਹਿਬ ਨੇ ਬਹੁਤ ਜ਼ੋਰ ਲਾਇਆ, ਪਾਂਡੇ ਸਾਹਿਬ ਨੇ ਬਹੁਤ ਜ਼ੋਰ ਲਾਇਆ, ਸਾਡੇ ਬਲਵਿੰਦਰ ਬੈਂਸ ਜੀ ਨੇ ਬਹੁਤ ਜ਼ੋਰ ਲਾਇਆ, ਬੜਾ ਜ਼ੋਰ ਲਾਇਆ ਮੈਨੂੰ, ਪਰ ਆਤਮ ਨਗਰ ਸੰਜੇ ਸਾਹਿਬ ਵੀ ਕਹਿੰਦੇ ਆ, ਕਹਿੰਦੇ ਸਾਨੂੰ ਵੋਟਾਂ 'ਚ ਜਿਹੜਾ ਤੁਸੀਂ ਪੈਂਹਠ ਸੌ ਵੋਟ ਦਿੱਤੀ, ਮੈਂ ਸਾਰੀ ਉਮਰ ਤੁਹਾਡਾ ਦੇਣਾ ਨਹੀਂ ਦੇ ਸਕਦਾ, ਸਾਰੀ ਉਮਰ।
ਬੋਲੇ ਸੋ ਨਿਹਾਲ।
ਬਾਬਾ ਜੀ ਕਿਰਪਾ ਕਰਨ, ਡੇਢ ਸਾਲ ਰਹਿ ਗਿਆ ਤੇ ਦੁਬਾਰੇ ਫੇਰ ਕਾਂਗਰਸ ਪਾਰਟੀ ਦਾ ਝੰਡਾ ਸਾਡਾ ਭਰਾ। ਕੋਈ ਮਨ 'ਚ ਸ਼ੰਕਾ ਨਹੀਂ ਰੱਖਣੀ ਕਿਸੇ ਨੂੰ। ਐ ਜਮਾਂ ਤੇ ਅਗਲੀ ਵਾਰੀ ਵਿਧਾਨ ਸਭਾ ਜਾਂ ਮੈਨੂੰ ਆਉਣ ਦੀ ਇੱਥੇ ਲੋੜ ਹੀ ਨਹੀਂ ਪੈਣੀ, ਆਪੇ ਹੀ ਕੰਮ ਸਾਂਭ ਲੈਣਾ। ਸੋ ਇੰਨੇ ਕੁ ਸ਼ਬਦਾਂ ਨਾਲ ਹਾਜ਼ਰੀ ਕਰਿਓ ਪ੍ਰਵਾਨ। ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ, ਮੇਰੀਆਂ ਭੈਣਾਂ ਦਾ, ਕੌਂਸਲਰ ਸਾਰੇ ਸਾਡੀਆਂ ਭੈਣਾਂ ਦਾ, ਤੁਹਾਡੇ ਦਾ, ਸਾਰੀ ਮਹਿਲਾ ਕਾਂਗਰਸ ਦਾ। ਇੰਨੇ ਕੁ ਸ਼ਬਦਾਂ ਨਾਲ ਹਾਜ਼ਰੀ ਕਰਿਓ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੰਗੀ ਲਾਲੀ
ਹਾਂਜੀ ਹਾਂਜੀ,
ਇੱਕ ਨਾ ਪਾਰਕ ਦਾ ਸਾਡੇ ਕੰਮ ਇੱਥੇ ਲਈ ਇਹ ਦੇਣਾ ਆਪਾਂ ਮਾੜਾ ਕਹਿ ਕੇ ਨਾ ਬੈਂਸ ਸਾਹਿਬ ਨੂੰ।
ਹਾਂ ਹਾਂ, ਆ ਇੱਕ ਇਹਨਾਂ ਨੇ
ਕਰ ਲਓ, ਆਜੋ ਆਜੋ
ਭਾਜੀ, ਘੁੰਮ ਜਾਓ ਮਾੜਾ ਜਿਹਾ ਇਧਰੋਂ, ਘੁੰਮ ਜਾਓ ਜੀ ਮਾੜਾ ਜਿਹਾ।
ਬਿੰਦਰ ਬਿੰਦਰ, ਜਗ੍ਹਾ ਦਿਓ ਜੀ ਇੱਕ ਮਿੰਟ।
ਆ ਘੁੰਮ ਜਾਓ ਤਾਈ ਫੋਟੋ।
ਬਿੰਦਰ, ਉਹ ਬਿੰਦਰ, ਉੱਥੇ ਲਿਜਾ ਕੇ ਕਰੋ ਸਾਈਡ ਤੇ, ਇੱਥੇ ਫੋਟੋ ਨਹੀਂ ਜਾਣੀ, ਸਾਈਡ ਤੇ ਜਾਣਾ
ਥੋੜਾ ਘੁੰਮ ਜਾਓ, ਘੁੰਮ ਜਾਓ।
ਇੱਕ ਮਿੰਟ ਕਹਿੰਦੇ ਰੋਕ ਲਓ।
ਬੋਲ ਬੋਲ ਜੀ, ਜਗ੍ਹਾ ਛੱਡ ਦਿਓ ਜੀ।
ਥੋੜਾ ਖੋਲੋ ਜੀ ਜਗ੍ਹਾ। ਤੁਸੀਂ ਨਾਲ ਆ ਜਾਓ, ਤੁਸੀਂ ਨਾਲ ਆ ਜਾਓ।
ਭਾਜੀ ਰੋਕ, ਭਾਈ ਜਗ੍ਹਾ, ਭਾਈ ਰੁਕ ਜਾ, ਰੁਕੋ ਤਾਂ ਜਗ੍ਹਾ ਤਾਂ ਬਣ ਲੈਣ ਦਿਓ, ਫੋਟੋ ਨਹੀਂ ਆ ਰਹੀ, ਜਗ੍ਹਾ
ਯਾਰ ਮੈਂ ਤਾਂ ਹੀ ਕਿਹਾ ਸੀ ਖੁੱਲੇ ਥਾਂ ਤੇ ਕਰ ਲਓ।
ਉਹਨਾਂ ਨੇ ਪਾਈ
ਰੁਕ ਜਾਓ ਅੰਕਲ ਜੀ, ਰੁਕ ਜਾਓ, ਫੋਟੋ ਅੰਕਲ ਜੀ, ਰੁਕ ਜਾਓ, ਰੁਕ ਜਾਓ।
ਹੋ ਗਿਆ ਵੀਰੇ।
ਜਗ੍ਹਾ ਬਣ ਲੈਣ ਦਿਓ।
ਥੋੜਾ ਵੀਰੇ ਪਿੱਛੇ ਆ ਜਾਓ। ਕਰੋ ਦੇਖੋ ਵੀਰੇ। ਵੀਰੇ ਥੋੜਾ ਬੈਕ ਸਾਈਡ ਆਉਂਗੇ ਸਾਰੇ। ਭਾਈ ਸਾਹਿਬ ਇੱਧਰ।
ਬੈਂਸ ਸਾਹਿਬ ਆ ਮੂਰ ਨੂੰ ਆਇਓ।
ਠਹਿਰ ਨੂੰ ਤਾਂ ਹੋ ਹੀ ਗਿਆ ਕੰਮ, ਹੋ ਗਿਆ ਕੰਮ।
ਆ ਬੈਂਸ ਸਾਹਿਬ ਨੂੰ ਆ ਲੈਣ ਦਿਓ। ਪਿੱਛੇ ਨੂੰ ਖੋਲ ਯਾਰ।
ਦੇਖੀ ਵੀਰੇ, ਮਾੜਾ ਜਿਹਾ ਫੋਟੋ ਕਰ ਲੈਣਗੇ ਬੈਕ ਸਾਈਡ।
ਡੈਮੋ ਕਰ ਦਿਓ ਇਹਦਾ ਪ੍ਰਧਾਨ ਜੀ, ਵੜਿੰਗ ਸਾਹਿਬ।
ਪਤਾ ਜੀ, ਇੱਕ ਡੈਮੋ ਕਰ ਦਿਓ।
ਵੀ ਸਾਹਿਬ ਚਲੋ ਹੋ ਜਾਓ।
ਇੱਧਰ ਜੀ।
ਵੀਰੇ, ਥੋੜਾ ਅੱਗੇ ਤੋਂ ਘੁੰਮੋਗੇ? ਇਹ ਸਭ ਕਿਹੜੇ ਕਰੇ?
ਬਸ ਆਇਓ ਅੱਗੇ, ਸਾਹਮਣੇ ਆਇਓ ਫਿਰ।
ਬਾਈ ਜੀ, ਮਸ਼ੀਨ ਕੋ
ਅੰਦਰ ਭਾਈ ਮਾਰਿਆ ਪਿੱਛੇ ਨੂੰ ਹੋਵੋ, ਖੋਲਿਓ ਮੁੜੋ।
ਆਓ ਜੀ।
ਬੈਂਸ ਸਾਹਿਬ, ਬੈਂਸ ਸਾਹਿਬ, ਬੈਂਸ ਸਾਹਿਬ, ਬੈਂਸ ਸਾਹਿਬ।
ਰਾਜੇ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਰਾਜੇ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬੈਂਸ ਸਾਹਿਬ ਤੇਰੀ ਸੋਚ ਤੇ।
ਬਸ ਸਾਰੀਆਂ ਮਸ਼ੀਨਾਂ ਤੇ
ਤਿੰਨ ਲਿਫਾਫਾ ਹੋ ਜਾਣਾ।
ਓ ਜੰਗੀ। ਵੀਰੇ, ਸਿਰਫ ਬੀਬੀਆਂ ਦੀ ਹੋ ਰਹੀ ਫੋਟੋ। ਉਹ ਕੋਰਨਰ ਵਾਲਾ
ਲੈਣ ਦੇ ਕਰੀ ਬੀਬੀਆਂ ਨੂੰ ਫੋਟੋ ਹੋ ਜਾਓ ਪਰੇ।
ਬੀਬੀਆਂ ਦੀ ਫੋਟੋ ਜੋ ਨਿਕਲ ਆਈ ਅਗਲੇ ਪਾਸੇ ਬੀਬੀਆਂ ਦੀ ਫੋਟੋ ਆਜੋ। ਉਹ ਹੋਣੀ ਨਹੀਂ ਵੀਰੇ, ਮੈਂ ਉਧਰ ਇੱਕ
ਆਓ ਜੀ, ਕਿੱਥੇ ਆ ਉਹ?
ਥੋੜਾ ਦੇਖੋ।
ਨਹੀਂ ਖਿੱਚੀ ਫੋਟੋ।
ਉਹ ਤੂੰ ਜਾ ਪਹਿਲਾਂ, ਤੇਰਾ ਦਿਨ ਹਾਂ। ਉਹ ਪਹਿਲਾਂ ਬੱਚਿਆਂ ਦਾ ਇੱਧਰ ਬੱਚਿਆਂ ਦੀ ਚੱਕ।
ਪ੍ਰਧਾਨ ਜੀ ਕਿੱਧਰ ਗਏ?
ਪ੍ਰਧਾਨ ਜੀ ਆ ਸੀ।
ਗੁਰਦੁਆਰਾ ਸਾਹਿਬ ਦੇ ਪ੍ਰਧਾਨ। ਆਜੋ ਤੁਸੀਂ ਐਂ ਕਰੋ।
ਕਿੱਥੇ ਆ ਉਹ? ਤੁਹਾਡਾ ਦੇਖ ਲਿਆ।
ਉਹ ਰੁਕ ਜੋ, ਕਰਾਨਾ ਤੁਹਾਡੀ ਗੱਲ ਕਰਾਉਂਗਾ।
ਬੋਲੇ ਸੋ
ਤੁਸੀਂ ਨਾ।
ਆ ਮੰਦਰ ਕਮੇਟੀ ਵਾਲੇ ਆ। ਵਰਨ ਵਰਨ ਕਮੇਟੀ ਸਾਰੀ ਬੁਲਾ ਲਓ। ਬੈਂਸ ਸਾਹਿਬ ਨੂੰ ਬੁਲਾਓ ਜੀ, ਬੈਂਸ ਸਾਹਿਬ ਨੂੰ ਬੁਲਾਇਓ, ਬੈਂਸ ਸਾਹਿਬ ਨੂੰ।
ਦੇਖ।
ਆਓ ਜੀ, ਆਓ।
ਆਇਓ ਵੀਰੇ, ਪਿੱਛੇ ਆਇਓ ਮੜਿਆ, ਦੇਖੀ ਵੀਰੇ, ਘੁੰਮ ਜਾਓ ਮੜਿਆ, ਘੁੰਮ ਜਾਓ ਵੀਰੇ। ਬਾਬਾ ਜੀ ਨਾਲ ਘੁੰਮ ਜਾਓ ਮੜਿਆ।
ਤੁਸੀਂ ਕਮੇਟੀ ਮੈਂਬਰ ਨਾਲ ਖੜ ਕੇ ਫੋਟੋ ਕਰਾਓ। ਕਮੇਟੀ ਮੈਂਬਰ ਨਾਲ ਖੜ ਕੇ ਫੋਟੋ ਕਰਾਓ। ਤੁਸੀਂ ਤਾਂ ਨਾਲ ਆਓ।
ਘੁੰਮ ਜਾਓ ਇਸ ਸਾਈਡ ਦੇਖ ਕੇ ਜੀ। ਵੀਰੇ, ਅੱਗੇ ਨਾ ਆਓ ਪਲੀਜ਼, ਉਹ ਆਣਾ ਹੀ ਨਹੀਂ ਬਾਕੀ ਦੇ। ਬੈਸਾ ਬੈਸਾ। ਮੈਂ ਤੋਂ ਕੱਢੇ।
ਦਾਵਤ ਸਾਹਿਬ ਆਓ। ਕੀ ਹਾਲ? ਰਾਹੁਲ, ਨਿਊਜ਼ ਅਠਾਰਾਂ ਸਹੀ ਕਰ। ਚਲੋ ਚਲੋ ਜੀ, ਬਸ ਠੀਕ ਆ। ਥੋੜਾ ਆਲੋ ਆਲੋ, ਛੇਤੀ ਕਰੋ, ਛੇਤੀ ਕਰੋ ਤੁਸੀਂ।
ਇਹ
ਔਨ ਕਰਕੇ ਪਿੱਛੇ ਹੋ ਜਾਓ।
ਰੋਲ। ਹਾਂ
ਜੀ ਸਰ।
ਜੀ।
ਜੀ, ਵੜਿੰਗ ਸਾਹਿਬ ਪਹੁੰਚੇ ਹੋ, ਉਦਘਾਟਨ ਕੀਤਾ।
ਜੀ, ਅੱਜ ਆਤਮ ਨਗਰ ਵਿਖੇ ਐਮਪੀ ਲੈਡ ਜਿਹੜਾ ਸਾਨੂੰ ਮਿਲਦਾ, ਉਹਦੇ ਰਾਹੀਂ ਇੱਥੋਂ ਦੇ ਲੋਕਾਂ ਦੀ ਡਿਮਾਂਡ ਸੀ ਔਰ ਸਿਮਰਜੀਤ ਸਿੰਘ ਬੈਂਸ ਸਾਹਿਬ ਹੋਰਾਂ ਨੇ ਉਹ ਡਿਮਾਂਡ ਮੈਨੂੰ ਦਿੱਤੀ ਸੀ। ਸੋ ਅਸੀਂ ਅੱਜ ਛੇ ਓਪਨ ਜਿਹੜੇ ਜਿਮਸ ਨੇ, ਉਹ ਆਤਮ ਨਗਰ ਦੇ ਪਾਰਕਾਂ ਦੇ ਵਿੱਚ ਇੰਸਟਾਲ ਕਰਾਏ ਹੈ, ਜਿਹਦੇ ਵਿੱਚ ਮੈਂ ਅੱਜ ਜ਼ਿਲ੍ਹਾ ਪ੍ਰਧਾਨ ਤੇ ਬੈਂਸ ਸਾਹਿਬ ਉਦਘਾਟਨ ਕਰਨ ਵਾਸਤੇ ਆਏ ਔਰ ਜਿਹੜੀਆਂ ਹੋਰ ਵੀ ਰਹਿੰਦੀਆਂ ਮੁਸ਼ਕਲਾਵਾਂ ਹੈਗੀਆਂ, ਅੱਜ ਲੋਕਾਂ ਨੇ ਮੈਮੋਰੈਂਡਮ ਦਿੱਤਾ ਹੈ। ਆਉਣ ਵਾਲੇ ਸਮੇਂ 'ਚ ਅਸੀਂ ਉਹਨਾਂ ਨੂੰ ਵੀ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਸ ਕਰਕੇ ਅੱਜ ਆਤਮ ਨਗਰ ਦਾ ਦੌਰਾ ਕੀਤਾ ਹੈ। ਆਤਮ ਨਗਰ ਦੇ ਉਹ ਲੋਕ ਹੈ ਜਿਨ੍ਹਾਂ ਨੇ ਇਸ ਵਾਰੀ ਮੇਰੀ ਜਿੱਤ ਦੇ ਵਿੱਚ ਇੱਕ ਬਹੁਤ ਵੱਡਾ ਹਿੱਸਾ ਪਾਇਆ। ਸੋ ਮੈਂ ਤਮਾਮ ਲੁਧਿਆਣਾ ਦੇ ਲੋਕਾਂ ਦਾ ਔਰ ਖਾਸ ਕਰਕੇ ਆਤਮ ਨਗਰ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਔਰ ਖਾਸ ਕਰਕੇ ਬੈਂਸ ਸਾਹਿਬ ਦਾ ਬੜਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇੱਥੋਂ ਦੇ ਲੋਕਾਂ ਦੇ ਰੂਬਰੂ ਕਰਾਇਆ ਔਰ ਸਾਨੂੰ ਇੱਥੇ ਵੋਟਾਂ ਦੇ ਵਿੱਚ ਲਿਆ।
ਸਰ, ਕਿੰਨੀ ਕੁ ਲਾਗਤ ਜਿਹੜੀ ਪੈਰ ਹੋਏ?
ਲਾਗਤ ਦਾ ਐਗਜ਼ੈਕਟਲੀ ਜਿਹੜਾ ਚੌਵੀ ਚੌਵੀ ਲੱਖ ਰੁਪਏ ਦੀ, because ਜਿਹੜਾ ਇਹ ਮਨੀ ਆਉਂਦਾ, ਸਾਡਾ ਪੈਸਾ ਆਉਂਦਾ, ਅਸੀਂ ਇਹਦੇ ਵਿੱਚ ਪੂਰਾ ਟਰਾਂਸਪੇਰੈਂਟ ਤਰੀਕੇ ਦੇ ਨਾਲ ਅਸੀਂ ਇਹ ਜਿਹੜਾ ਪੈਸਾ ਕਾਰਪੋਰੇਸ਼ਨ ਨੂੰ ਦਿੱਤਾ, ਕਾਰਪੋਰੇਸ਼ਨ ਨੇ ਇਹਦਾ ਟੈਂਡਰ ਕੀਤਾ, ਇਹਦੀ ਬਣਾਇਆ ਕਿ ਬਜਟ ਕਿੰਨੇ ਦਾ, ਫਿਰ ਉਹਦਾ ਟੈਂਡਰ ਅਲਾਟ ਹੋਇਆ ਤੇ ਉਸ ਤੋਂ ਬਾਅਦ ਇਹਦੀ ਅਲਾਟਮੈਂਟ ਹੋ ਕੇ ਇਹ ਜਿਹੜਾ ਸਾਡਾ ਜਿਮ ਦਾ
ਐਮਪੀ ਕੋਟੇ ਤੋਂ ਲਾਇਆ। ਹੂੰ ਹੂੰ ਗੱਲ ਪੁੱਛ ਦੇ ਅਰੁਣ ਸਵਾਮੀ, ਪੁੱਛ।
ਸਰ, ਛੇ ਲੋਡ ਕੀਤੇ
ਆ ਡਿਸਟ੍ਰਿਕਟ ਸਪੋਰਟਸ ਆਫੀਸਰ ਨੇ ਇਹ ਸਾਰਾ ਕੁਝ ਕੀਤਾ।
ਪੁੱਛੋ ਯਾਰ।
ਹਾਂਜੀ।
ਛੇ ਜਿਹੜੇ ਛੇ ਅੱਜ ਕੀਤੇ ਆ ਉਦਘਾਟਨ ਤੁਹਾਡੇ ਵੱਲੋਂ,
ਹਾਂਜੀ ਹਾਂਜੀ ਅੱਜ ਛੇ ਹੈ।
ਭਾਈ ਹੱਥ ਪਿੱਛੇ ਕਰੋ,
ਚੌਵੀ ਲੱਖ ਦੀ ਲਾਗਤ ਨਾਲ ਛੇ ਛੇ ਛੇ।
ਮੈਨੂੰ ਪਤਾ ਕਿਸੇ ਦੀ ਹੋ ਸਕਦਾ ਘੱਟ ਵੀ ਹੋਵੇ, it's depend on machine to machine, ਕਿ ਕੋਈ ਹੋ ਸਕਦਾ ਲੱਖ ਘੱਟ ਦਾ ਹੋਵੇ, ਕੋਈ ਦੋ ਲੱਖ ਵੱਧ ਦਾ ਹੋਵੇ।
ਹੱਥ ਪਿੱਛੇ ਕਰੋ ਵੀਰੇ। ਉਹ ਬੱਸ ਗੋਲਡੀ। ਸਵਾਮੀ ਪੁੱਛ।
ਉਹ ਇਹ ਡਿਸਟ੍ਰਿਕਟ ਸਪੋਰਟਸ ਆਫੀਸਰ ਜਿਹੜਾ ਗਵਰਨਮੈਂਟ ਦਾ ਹੁੰਦਾ, ਉਹਦੇ ਉਹਦੇ ਥਰੂ ਇਹ।
ਰਾਜਾ ਜੀ, ਇਲੈਕਸ਼ਨਾਂ ਦੇ ਵਿੱਚ ਕਾਂਗਰਸ ਦੀ ਇਕਜੁੱਟਤਾ ਨੂੰ ਲੈ ਕੇ ਬੜੇ ਸਵਾਲ ਕੀਤੇ ਜਾਂਦੇ ਸੀ। ਹੁਣ ਇਹ ਕਾਂਗਰਸ ਇਕਜੁੱਟ ਹੈ, ਇਲੈਕਸ਼ਨ ਖਤਮ ਹੋ ਚੁੱਕੇ ਨੇ।
ਯਾਰ ਮੈਨੂੰ ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜਦੋਂ ਤੱਕ Punjab ਦੇ ਲੋਕਾਂ ਦੀ ਗੱਲ ਆਉਂਦੀ ਹੈ, ਜਦੋਂ ਪੰਜਾਬੀਅਤ ਦੀ ਗੱਲ ਆਉਂਦੀ ਹੈ, ਅਸੀਂ ਸਾਰੇ ਮਾੜੀ ਮੋਟੀ ਜਿਹੜੇ ਤਕਰਾਰਬਾਜ਼ੀ ਉਹ ਪਰਿਵਾਰਾਂ ਦੇ ਵਿੱਚ ਚੱਲਦੀ ਰਹਿੰਦੀ ਹੈ, ਹਰ ਪ੍ਰੋਫੈਸ਼ਨ ਦੇ ਵਿੱਚ ਚੱਲਦੀ ਹੈ, ਹਰ ਘਰ ਵਿੱਚ ਵੀ ਚੱਲਦੀ ਹੈ, ਨੂੰਹ ਸੱਸ ਦੇ ਵਿੱਚ ਚੱਲਦੀ ਹੈ। ਬਟ ਹਾਂ, ਜਿੱਥੋਂ ਤੱਕ Punjab ਦੇ ਇੰਟਰਸਟ ਦੀ ਗੱਲ ਹੈ, Punjab ਦੇ ਲੋਕਾਂ ਦੀ ਗੱਲ ਹੈ, ਉੱਥੇ ਅਸੀਂ ਸਾਰੇ ਇਕਜੁੱਟ। ਔਰ ਤੁਸੀਂ ਦੇਖਿਓ ਆਉਣ ਵਾਲੇ ਸਮੇਂ 'ਚ ਬਾਬਾ ਸੁੱਖ ਰੱਖੇ, ਅਸੀਂ ਇੱਥੋਂ ਦੀਆਂ ਛੇ ਦੀਆਂ ਛੇ ਜਿਹੜੀਆਂ ਵਿਧਾਨ ਸਭਾ ਦੀਆਂ ਸੀਟਾਂ ਹੈ, ਬਾਬਾ ਕਿਰਪਾ ਕਰੇ ਤਾਂ ਅਸੀਂ ਆਉਣ ਵਾਲੇ ਸਮੇਂ 'ਚ ਜਿੱਤਾਂਗੇ।
ਹਲਕਾ ਆਤਮ ਨਗਰ ਵਿੱਚ ਆਏ ਹੋ, ਹਲਕਾ ਆਤਮ ਨਗਰ ਦੇ ਹਲਕਾ ਇੰਚਾਰਜ ਅੱਜ ਗੈਰ ਹਾਜ਼ਰ ਨਜ਼ਰ ਆ।
ਲੈਂਡ
ਕੌਣ ਹੈ ਵੀ ਤੁਹਾਨੂੰ
ਤੁਹਾਨੂੰ ਪਤਾ ਹੁੰਦਾ, ਤੁਹਾਡੇ ਪਾਰਟੀ ਦੇ ਵੱਲੋਂ ਲਗਾਏ ਗਏ ਨੇ।
ਪਤਾ ਨਹੀਂ, ਇਹ ਤਾਂ ਤੁਸੀਂ ਮੀਡੀਆ ਚੈਨਲਾਂ ਲਈ ਹਲਕਾ ਇੰਚਾਰਜ ਬਣਾ ਦਿੰਦੇ ਹੋ ਜਾਂ ਇਸ ਤਰ੍ਹਾਂ ਦੀ ਗੱਲ। ਸਾਡੀ ਪਾਰਟੀ, ਸੁਣੋ ਸੁਣੋ, ਜਿਹੜੀ ਸਾਡੀ ਪਾਰਟੀ ਹੈ, ਇਹਦੇ ਵਿੱਚ ਹਲਕਾ ਇੰਚਾਰਜ ਦੀ ਕੋਈ ਐਸੀ ਅਸੀਂ ਕਦੇ ਜ਼ਿੰਦਗੀ 'ਚ, ਮੈਂ ਵੀ ਹਲਕਾ ਇੰਚਾਰਜ ਨਹੀਂ ਗਿੱਦੜਬਾਹੇ ਦਾ, ਅੰਡਰਸਟੈਂਡ?
ਸਰ, ਉਹ ਪਾਰਟੀ 'ਚ ਹੈਗੇ ਨੇ ਜੀ।
ਹਾਂ, ਬਾਈ ਡਿਫਾਲਟ ਇਹ ਗੱਲ ਹੈ ਕਿ ਜਿਹੜਾ ਚੁਣਾਵ ਬੰਦਾ ਲੜ ਜਾਂਦਾ ਹੈ, ਉਹ ਫਿਰ ਉਸ ਕਨਸਟੀਟਿਊਂਸੀ ਦੀ ਦੇਖ ਰੇਖ ਕਰਦਾ ਹੈ ਐਜ਼ ਏ ਆਗੂ। ਸੋ ਇਸੇ ਤਰ੍ਹਾਂ ਹੀ ਆਤਮ ਨਗਰ ਨੂੰ ਅੱਜ ਦੇ ਜਿਹੜਾ ਸਿਲਸਿਲਾ ਜਿਹਦੀ ਦੇਖ ਰੇਖ ਸਾਡੇ ਅਹ, ਸਿਮਰਜੀਤ ਸਿੰਘ ਬੈਂਸ ਸਾਹਿਬ ਕਰ ਰਹੇ ਨੇ। ਸੋ ਚੌਦਾਂ ਪੰਦਰਾਂ ਸਾਡੇ ਕੋਲ ਐਮਐਲਏ ਨੇ, ਉਸ ਤੋਂ ਬਾਅਦ ਸਾਡੇ ਕੋਲੇ ਜਿਹੜੇ ਲਾਸਟ ਟਾਈਮ ਕੰਟੈਸਟਡ ਕੈਂਡੀਡੇਟ ਸਾਹਿਬਾਨ ਨੇ। ਇਹ ਇਹ ਹੈਗਾ। ਸੋ ਐਵੇਂ ਕੋਈ ਆਪਣੇ ਆਪ ਨੂੰ ਹਲਕਾ ਇੰਚਾਰਜ ਬਣੀ ਜਾਵੇ ਜਾਂ ਕੋਈ ਲਿਖੀ ਜਾਵੇ, ਬਿਲਕੁਲ ਮੈਂ ਉਹਨੂੰ ਨਕਾਰ ਰਿਹਾ, ਕੋਈ ਐਸੀ ਗੱਲ ਨਹੀਂ। ਹੋਰ ਕੋਈ ਸਵਾਲ?
ਅ, ਸਰ, ਅ, ਲਗਾਤਾਰ ਜਿਹੜੀ ਜੁਆਇਨਿੰਗ ਨੂੰ ਲੈ ਕੇ ਵੀ ਸਵਾਲ ਚੁੱਕੇ ਜਾ ਰਹੇ ਸੀ, ਅ, ਕਿਤੇ ਨਾ ਕਿਤੇ ਜਿਹੜੀ ਤੁਹਾਡੇ ਵੱਲੋਂ ਕੀਤੀ ਹੈ ਜਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੱਲੋਂ ਕੀਤੀ ਹੈ, ਤਾਂ ਉਸ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਉਹ ਵੀ ਹਾਈ ਕਮਾਨ ਦੇ ਲੀਡਰ ਨੇ।
ਸਪਸ਼ਟ ਸਪਸ਼ਟ ਨਹੀਂ ਹੈ ਕਿ ਹਾਂ ਵੀ ਉਹਨਾਂ ਦੀ ਜੁਆਇਨਿੰਗ ਹੈ ਨਹੀਂ ਹੈ।
ਕਨਸਟੀਟਿਊਸ਼ਨ ਕਨਸਟੀਟਿਊਸ਼ਨ ਦੇ ਤਰੀਕੇ ਦੇ ਨਾਲ ਜਿਹੜੀ ਜੁਆਇਨਿੰਗ ਹੁੰਦੀ ਹੈ, ਉਹ ਉਹਨੂੰ ਪ੍ਰਧਾਨ ਜਿਹੜਾ ਹੈ ਜਾਂ ਉਹ ਸਟੇਟ ਦਾ ਇੰਚਾਰਜ ਜੁਆਇਨ ਕਰਾਉਂਦਾ ਹੈ ਕਿਸੇ ਵੀ ਨੂੰ। ਜਿਵੇਂ ਸਿਮਰਜੀਤ ਸਿੰਘ ਬੈਂਸ ਨੂੰ RAJA WARRING ਨੇ ਤੇ ਰਾਹੁਲ ਗਾਂਧੀ ਨੇ ਜੁਆਇਨ ਕਰਾਇਆ, that is a constitutional joining. Otherwise ਕੱਲ ਨੂੰ ਕੋਈ ਬੰਦਾ ਇੱਥੇ ਅਹ, ਕਿਸੇ ਦੇ ਕੋਈ ਕਹਿ ਦੇ, ਗਲੀ ਵਾਲਾ ਬੰਦਾ ਉਹ ਕਿਸੇ ਨੂੰ ਜੁਆਇਨ ਕਰਾ ਕੇ ਕਹਿ ਦੇ ਕਿ ਬਈ ਮੈਂ ਜੁਆਇਨ ਕਰਾ ਲਿਆ, ਸੋ ਉਹ ਕਨਸਟੀਟਿਊਸ਼ਨਲ ਅਧਿਕਾਰਿਤ ਜੁਆਇਨਿੰਗ ਨਹੀਂ ਹੁੰਦੀ। ਸਾਡਾ ਪ੍ਰਾਇਮਰੀ ਮੈਂਬਰ ਬਣਨਾ ਬੜਾ ਜ਼ਰੂਰੀ ਹੈ ਔਰ ਪ੍ਰਾਇਮਰੀ ਮੈਂਬਰ ਨੂੰ ਜਦੋਂ ਅਸੀਂ ਪਰਚੀ ਰਸੀਦ ਦੇ ਕੇ ਮੈਂ ਆਪਣੇ ਦਸਤਖਤਾਂ ਤੇ ਥੱਲੇ ਰਸੀਦ ਦਿੰਦਾ। ਸੋ ਕਨਸਟੀਟਿਊਸ਼ਨਲ ਜਿਹੜੀ ਕੰਮ ਹੈ, ਤਾਂ ਹੀ ਤਾਂ ਇੰਚਾਰਜ ਸਾਹਿਬ ਜਿਹੜੇ ਬਘੇਲ ਸਾਹਿਬ ਨੇ, ਜਾਂ ਤਾਂ ਉਹ ਜੁਆਇਨਿੰਗ ਕਰਾਉਂਦੇ ਨੇ ਜਿਹਨੂੰ ਕਨਸਟੀਟਿਊਸ਼ਨਲ ਜੁਆਇਨਿੰਗ ਹੈ, ਜਾਂ ਪਾਰਟੀ ਦਾ ਪ੍ਰਧਾਨ ਜਿਹੜਾ ਹੁੰਦਾ ਉਹ ਕਿਸੇ ਨੂੰ ਵੀ ਕਨਸਟੀਟਿਊਸ਼ਨਲ ਜੁਆਇਨਿੰਗ ਕਰਾਉਂਦਾ।
ਅੱਛਾ ਸਰ, ਇਸ ਤੋਂ ਇਲਾਵਾ ਅਕਾਲੀ ਦਲ ਦੋ ਗੁੱਟਾਂ ਦੇ ਵਿੱਚ ਨਜ਼ਰ ਆ ਰਿਹਾ। ਸਾਬਕਾ ਜਥੇਦਾਰ ਨੂੰ ਪਾਰਟੀ ਦਾ ਪ੍ਰਧਾਨ ਅ, ਦੂਸਰੇ ਬਾਗੀ ਧੜੇ ਵੱਲੋਂ ਲਗਾਇਆ ਗਿਆ।
ਠੀਕ ਹੈ ਜੀ, ਸਾਨੂੰ ਕੀ ਇਤਰਾਜ਼ ਹੈ? ਅਕਾਲੀ ਦਲ ਦੋ ਧੜਿਆਂ 'ਚ ਨਜ਼ਰ ਆਵੇ, ਅਕਾਲੀ ਦਲ ਤਿੰਨ ਧੜਿਆਂ 'ਚ ਨਜ਼ਰ ਆਵੇ, ਉਹ ਅਕਾਲੀ ਦਲ ਦੀ ਕੋਈ ਗੱਲ ਰਹੀ ਨਹੀਂ। ਸੋ ਸਾਨੂੰ ਕਿਸੇ ਤੇ ਕੋਈ ਇਤਰਾਜ਼ ਨਹੀਂ ਹੈ। ਅਗਰ ਕਿਸੇ ਨੇ ਪਾਰਟੀ ਬਣਾਈ ਹੈ, ਕੋਈ ਪ੍ਰਧਾਨ ਬਣਿਆ, ਮੈਂ ਮੁਬਾਰਕਬਾਦ ਦੇਣੀ ਚਾਹੁੰਦਾ। ਸਾਨੂੰ ਕੀ ਇਤਰਾਜ਼ ਹੈ ਇਸ ਗੱਲ ਦਾ? ਬਟ ਅਕਾਲੀ ਦਲ ਦਿਨ ਬ ਦਿਨ ਜਿਹੜੀ ਅਕਾਲੀ ਦਲ ਦੀ ਜਿਹੜੀ ਖਤਮ ਹੋ
ਲੈਂਡ ਪੂਲਿੰਗ ਸਕੀਮ ਵਾਪਸ ਲੈ ਲਈ। ਉਹ ਬੋਲ ਗਿਆ ਸੀ ਪਹਿਲਾਂ। ਨਹੀਂ, ਉਹ ਲੈਂਡ ਪੂਲਿੰਗ ਸਕੀਮ ਵਾਪਸ ਲੈ ਲਈ।
ਪ੍ਰਧਾਨ ਸਾਹਿਬ, ਇੱਕ ਵੀਡੀਓ ਬੜੀ ਟਰੋਲ ਕੀਤੀ ਜਾ ਰਹੀ ਹੈ ਦਿੱਲੀ ਧਰਨੇ ਨੂੰ ਲੈ ਕੇ, ਕਿਸ ਤਰ੍ਹਾਂ ਦੇ ਬੀਜੇਪੀ ਦੇ ਵੱਖ-ਵੱਖ ਆਗੂਆਂ ਦੇ ਵੱਲੋਂ ਪੇਜ ਪਾ ਕੇ ਨਾਲ ਕਮੈਂਟ ਕੀਤੇ ਜਾ ਰਹੇ ਆ ਤੁਹਾਡੀ ਬੱਸ ਦੇ ਵਿੱਚ ਜਦੋਂ ਪਰਸੋਂ ਧਰਨਾ ਦਿੱਤਾ।
ਵਧੀਆ ਬੋਲ ਜਾਣਾ ਉਹਨੇ।
ਸਾਰੀ ਟਰੋਲ
ਤੁਹਾਡੀ ਵੀਡੀਓ ਹੈ ਕੋਈ, ਤੁਸੀਂ ਅ, ਬੱਸ ਚੜ੍ਹ ਰਹੇ ਹੋ, ਪ੍ਰਿਯੰਕਾ ਗਾਂਧੀ ਵੀ ਨਾਲ ਅ, ਧਰਨੇ ਨੂੰ ਲੈ ਕੇ ਬੀਜੇਪੀ ਦੇ ਤਮਾਮ ਆਗੂ ਜਿਹੜੇ ਨੇ ਉਸ ਨੂੰ ਫੇਸਬੁੱਕਾਂ ਤੇ ਪਾ ਕੇ ਟਰੋਲ ਕਰ ਰਹੇ ਨੇ ਕਿ ਜਿਹੜਾ ਪ੍ਰਧਾਨ ਨੂੰ ਚੜ੍ਹਨ ਨਹੀਂ ਦਿੱਤਾ ਗਿਆ ਪ੍ਰਧਾਨ ਨੇ।
ਕਿਹੜੇ ਪ੍ਰਧਾਨ?
ਤੁਹਾਨੂੰ
ਪਤਾ ਨਹੀਂ ਯਾਰ, ਇਹ ਤੁਸੀਂ ਕਿੱਥੋਂ ਲਿਆਉਂਦੇ ਹੋ ਖਬਰਾਂ?
ਸਰ, ਬੀਜੇਪੀ ਬੀਜੇਪੀ ਆਗੂਆਂ ਦੇ
ਜਦੋਂ ਬੱਸ ਬੱਸ ਚੜ੍ਹਨ ਲੱਗ ਗਿਆ, ਉਹ ਤੋਂ ਗਨਮੈਨ
ਤੁਹਾਨੂੰ ਰੋਕਿਆ।
ਦੇਖੋ, ਮੇਰੀ ਗੱਲ ਸੁਣੋ, ਜਿਹੜੀ ਸਿਕਿਉਰਿਟੀ ਕਿਸੇ ਦੀ ਵੀ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ, ਕੋਈ ਟਰੋਲ ਕਰਦਾ ਹੈ, ਇੱਥੇ ਵੀ ਸਿਕਿਉਰਿਟੀ ਦੇਖਿਆ ਸੀ। ਸਿਕਿਉਰਿਟੀ ਨੇ ਆਪਣਾ ਕੰਮ ਕਰਨਾ।
ਮੈਂ ਇੰਟਰਵਿਊ ਕਰਦਾ ਹਾਂ ਜੀ, ਕਰਦਾ।
ਅਸੀਂ ਤਿੰਨ ਸੌ ਮੈਂਬਰ ਆਫ ਪਾਰਲੀਮੈਂਟ ਬੀਜੇਪੀ ਨੇ ਰੋਕ ਲਿਆ, ਸਿਪਾਹੀ ਪੁਲਿਸ ਦੇ ਮੁਲਾਜ਼ਮਾਂ ਨੇ ਰੋਕਿਆ ਨਾ। ਤਿੰਨ ਸੌ ਤੇ ਉਹਦੇ ਵਿੱਚ ਚੁਣੇ ਹੋਏ ਮੁੱਖ ਮੰਤਰੀ ਸਨ, ਕਈ ਤਾਂ ਐਕਸ ਚੀਫ ਮਿਨਿਸਟਰ, ਤੇ ਜੇ ਉਹਨਾਂ ਨੂੰ ਉਹਨਾਂ ਦੀ ਪੁਲਿਸ ਨੇ ਰੋਕ ਲਿਆ, ਜੇ ਕੋਈ ਕੋਈ ਫਰਕ ਨਹੀਂ ਪੈਂਦਾ।
ਕਹਿੰਦੇ ਫਿਰ ਨਾ ਕੋਈ ਮੋਰਚੇ ਲਾ ਦੇਣਾ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਮੈਨੂੰ ਬੱਸ 'ਚ ਨਹੀਂ ਚੜ੍ਹਨ ਦਿੱਤਾ ਜਾਂਦਾ? ਮੈਂ ਮਾਮੇ ਦੇ ਵਿਆਹ ਨਹੀਂ ਚੱਲਿਆ ਸੀ, ਗ੍ਰਿਫਤਾਰੀ ਦੇਣ ਚੱਲਿਆ ਸੀ ਪੱਤਰਕਾਰ ਸਾਹਿਬ। ਮੈਂ ਤੁਹਾਨੂੰ ਦੱਸਦਾ, ਹੋ ਸਕਦਾ ਵਿਆਹ ਦੀ ਬੱਸ 'ਚ ਤਾਂ ਮੈਨੂੰ ਨਾ ਕੋਈ ਚੜ੍ਹਨ ਦਿੰਦਾ, ਗ੍ਰਿਫਤਾਰੀ ਵਾਸਤੇ ਤਾਂ ਭਾਵੇਂ ਤੁਸੀਂ ਵੀ ਆ ਜਾਂਦੇ।
ਤਕਰਾਰ ਦੀ ਵੀਡੀਓ ਜਿਹੜੀ ਹੈ ਉਹਨਾਂ ਦੇ ਵੱਲੋਂ ਵਾਇਰਲ ਕੀਤੀ ਹੈ, ਨਾਲ ਕਮੈਂਟ ਵੀ ਪਾਏ ਜਾ ਰਹੇ ਆ ਉਹਨਾਂ ਦੇ ਫੇਸਬੁੱਕ ਤੁਸੀਂ।
ਇਹੋ ਜਿਹੇ- ਇਹੋ ਜਿਹੇ ਮੇਰੇ ਤਕਰਾਰ ਪੁਲਿਸ ਦੇ
ਬੰਦੀ ਸਿੰਘਾਂ ਦੀ ਰਿਹਾਈ ਪੁੱਛ ਲਾ ਹਾਈ ਕੋਰਟ।
ਪੁਲਿਸ ਆਪਣਾ
ਹਾਈ ਕੋਰਟ ਨੇ ਕਹਿਤਾ ਬੰਦੀ ਸਿੰਘ ਰਿਹਾ ਕੀਤੇ ਜਾਣ।
ਅਸੀਂ ਉਹਨਾਂ ਨਾਲ ਤਕਰਾਰ ਕਰਦੇ ਹਾਂ ਕਿ ਅਸੀਂ ਨਹੀਂ ਜਾ ਸਕਦੇ।
ਸਰਕਾਰ ਵੱਲੋਂ
ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜੀ ਹਾਈ ਕੋਰਟ ਨੇ ਕਹਿਤਾ ਬੰਦੀ ਸਿੰਘ ਰਿਹਾ ਕੀਤੇ ਜਾਣ ਜਿਨ੍ਹਾਂ ਦੀ ਸਜ਼ਾ।
ਚਰਚਾ ਚਰਚਾ ਚੈਨਲ ਚਰਚਾ ਵਾਲੀ ਖਬਰ ਹੀ ਚਲਾਉਂਦਾ, ਕੋਈ ਚੰਗੀ ਖਬਰ ਵੀ ਚਲਾ।
ਵੜਿੰਗ ਸਾਹਿਬ, ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਵਾਪਸ ਲਈ ਗਈ ਹੈ, ਉਹਦੇ ਤੇ ਤੁਹਾਡਾ ਕੀ ਪ੍ਰਤੀਕਰਮ ਹੈ? ਕਿਉਂਕਿ ਵੱਡੀ ਲੜਾਈ ਅ, ਕਾਂਗਰਸ ਨੇ ਵੀ ਵਿੱਢੀ ਸੀ।
ਮੈਂ ਤਾਂ ਇੱਕ ਹੀ ਗੱਲ ਚਲਾਉਣਾ ਚਾਹੁੰਦਾ, ਕਿਸੇ ਨੇ ਕਹਾਵਤ ਇਹ ਕਹਿੰਦੇ ਵੀ ਗੰਢੇ ਵੀ ਖਾਧੇ ਤੇ ਛਿੱਤਰ ਵੀ ਖਾਧੇ, ਉਹ ਗੱਲ ਅੱਜ ਝਾੜੂ ਦੀ ਪਾਰਟੀ ਦਾ। ਸੋ ਲੈਂਡ ਪੂਲਿੰਗ ਪਾਲਿਸੀ ਛਿੱਤਰਾਂ ਤੋਂ ਡਰਦੇ ਨੇ ਵਾਪਸ ਲੈ। ਹੋਰ ਕੀ ਕਹਿ ਕੀ ਗੱਲ ਸੀ? ਲੋਕਾਂ ਨੂੰ ਇਹ ਮਨ ਸੀਗਾ ਵੀ ਸਾਡੇ ਅਫਸਰਾਂ ਨੂੰ ਵੀ ਕਿਸਾਨ ਬੰਨ੍ਹ ਲੈਣਗੇ ਤੇ ਝਾੜੂ ਵਾਲਿਆਂ ਨੂੰ ਵੀ ਬੰਨ੍ਹ ਲੈਣਗੇ, ਤੇ ਬੰਨ੍ਹਣਾ ਹੁਣ।
ਬੰਦੀ ਸਿੰਘ ਪੁੱਛ ਲਾ।
ਬੰਦੀ ਸਿੰਘਾਂ ਨੂੰ ਲੈ ਕੇ ਕੀ ਕਹੋਗੇ ਜੀ? ਹਾਈ ਕੋਰਟ ਨੇ ਕਹਿਤਾ ਜਿਹੜੇ ਬੰਦੀ ਸਿੰਘ ਆ ਸ- ਸੁਪਰੀਮ ਕੋਰਟ।
ਸੁਪਰੀਮ ਕੋਰਟ ਦੇ ਆਰਡਰ ਆਏ ਨੇ ਕਿ ਜਿਹੜੇ ਅ, ਕੈਦੀ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ, ਉਹਨਾਂ ਨੂੰ ਹੁਣ ਰਿਹਾ ਕਰ ਦੇਣਾ ਚਾਹੀਦਾ, ਕਿਉਂਕਿ ਦੋ ਹਜ਼ਾਰ ਬਾਰਾਂ ਦਾ ਕੇਸ ਸੀ, ਉਹਦੇ ਰਿਗਾਰਡਿੰਗ ਉਹਨਾਂ ਨੇ ਫੈਸਲਾ ਸੁਣਾਇਆ।
ਕਰਦਾ ਮੈਂ ਅਦਾਲਤੀ ਮਸਲੇ
ਮੇਰਾ ਵੀ ਨਿਊਜ਼ ਇੰਡੀਆ।
ਕੋਈ ਬਾਹਲੀ ਸਿਆਣਪ ਨਹੀਂ ਹੈ ਮਾਨਯੋਗ ਅਦਾਲਤਾਂ ਉੱਪਰ ਕਰੇ।
Thank you.
Thank you.